ਗੁਰੂ ਕੀ ਸਾਜੀ ਨਿਵਾਜੀ ਸਨਮਾਨਯੋਗ ਸਾਧ ਸੰਗਤ ਜੀ, ਬੇਨਤੀ ਹੈ ਕਿ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ, ਜਿਨ੍ਹਾਂ ਦੇ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸਮਾਗਮ ਨੂੰ ਸਮਰਪਿਤ ਹੋ ਕੇ ਗੁਰੂ ਘਰ ਦੇ ਵਿੱਚ ਸਮਾਗਮ ਕਰਵਾਏ ਜਾ ਰਹੇ ਹਨ, ਕੀਰਤਨ ਦਰਬਾਰ ਹੋ ਰਹੇ ਹਨ। ਕੱਲ੍ਹ ਵੀ ਸੰਗਤਾਂ ਨੇ ਬੜਾ ਪ੍ਰੇਮ ਉਤਸ਼ਾਹ ਦੇ ਨਾਲ ਗੁਰੂ ਇਤਿਹਾਸ ਸਰਵਣ ਕੀਤਾ ਹੈ ਤੇ ਕਥਾ ਵਿਚਾਰ ਸਰਵਣ ਕੀਤੀ ਹੈ। ਅੱਜ ਵੀ ਸਮਾਂ ਜਿਹੜਾ ਸੀ ਉਹ ਹੋ ਚੁੱਕਾ ਹੈ। ਸਭ ਤੋਂ ਪਹਿਲਾਂ ਸਾਡੇ ਵਿੱਚ ਸਾਡੇ ਅਤੀ ਸਤਿਕਾਰਯੋਗ ਗਿਆਨੀ ਤਰਵਿੰਦਰ ਸਿੰਘ ਜੀ, ਜੋ ਕਿ ਰਾਜਪੁਰਾ ਤੋਂ ਪਹੁੰਚੇ ਹੋਏ ਹਨ, ਉਹ ਪੰਦਰਾਂ ਮਿੰਟਾਂ ਵਾਸਤੇ ਗੁਰੂ ਇਤਿਹਾਸ ਦੇ ਨਾਲ ਸੰਗਤਾਂ ਨੂੰ ਜੋੜਨਗੇ। ਇਹਨਾਂ ਤੋਂ ਬਾਅਦ ਗਿਆਨੀ ਜਗਰੂਪ ਸਿੰਘ ਜੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਜੋ ਇੱਥੇ ਵਿਸ਼ੇਸ਼ ਕਰਕੇ ਪਹੁੰਚੇ ਹੋਏ ਹਨ, ਉਹ ਹਾਜ਼ਰੀ ਭਰਨਗੇ। ਤੇ ਉਹਨਾਂ ਦੇ ਮਗਰੋਂ ਭਾਈ ਸਾਹਿਬ ਦਲਜੀਤ ਸਿੰਘ ਜੀ ਨਾਗ ਸਾਹਿਬ, ਉਹ ਆਪ ਜੀ ਨੂੰ ਕੀਰਤਨ ਦੁਆਰਾ ਨਿਹਾਲ ਕਰਨਗੇ, ਜੋ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਅੰਮ੍ਰਿਤਸਰ ਦੇ ਹਜ਼ੂਰੀ ਰਾਗੀ ਹਨ। ਤੇ ਇਹ ਭਾਗਾਂ ਵਾਲੀ ਗੱਲ ਹੈ ਕਿ ਸਾਡੇ ਕੋਲ ਇੰਨੀਆਂ ਮਹਾਨ ਹਸਤੀਆਂ, ਦੋ ਦੋ ਕਥਾਵਾਚਕ ਅਤੇ ਰਾਗੀ ਜਥਾ ਪਹੁੰਚਿਆ ਹੋਇਆ ਹੈ। ਸਾਰਿਆਂ ਨੇ ਪੂਰਾ ਪੂਰਾ ਲਾਹਾ ਪ੍ਰਾਪਤ ਕਰਨਾ ਹੈ ਅਤੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦੀ ਸ਼ਹਾਦਤ ਨੂੰ ਸਮਰਪਿਤ ਹੋ ਕੇ ਸਾਰਿਆਂ ਨੇ ਹਾਜ਼ਰੀ ਭਰਨੀ ਹੈ। ਸਾਰਿਆਂ ਨੇ ਬੜੇ ਹੀ ਪਿਆਰ ਸਤਿਕਾਰ ਦੇ ਨਾਲ ਇਸ ਪੂਰੇ ਜੋ ਕੀਰਤਨ ਦਾ ਸਮਾਂ ਰੱਖਿਆ ਗਿਆ ਹੈ, ਸਾਰਿਆਂ ਨੇ ਬੜੇ ਹੀ ਪਿਆਰ ਸਤਿਕਾਰ ਦੇ ਨਾਲ ਹਾਜ਼ਰੀ ਭਰਨੀ ਜੀ। ਹੁਣ ਮੈਂ ਬੇਨਤੀ ਕਰਦਾ ਹਾਂ ਸਾਡੇ ਅਤੀ ਸਤਿਕਾਰਯੋਗ ਬਾਬਾ ਜੀ, ਜੋ ਕਿ ਪਿਛਲੇ ਲਗਭਗ ਵੀਹ ਦਿਨਾਂ ਤੋਂ ਇੱਥੇ ਪਹੁੰਚ ਕੇ ਬੱਚਿਆਂ ਨੂੰ ਗੁਰਮਰਿਆਦਾ ਅਨੁਸਾਰ ਸਿੱਖਿਆ ਦੇ ਰਹੇ ਹਨ, ਗੁਰਮੁਖੀ ਪੜ੍ਹਾ ਰਹੇ ਹਨ, ਤੇ ਇਹ ਇਹਨਾਂ ਦਾ ਬਹੁਤ ਵੱਡਾ ਪਰਉਪਕਾਰ ਹੈ। ਅਸੀਂ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਤਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ, ਹਰ ਨਾਉ ਨਿਧ ਆਵੈ ਧਾਇ। ਸਭ ਥਾਈ ਹੋਏ ਸਹਾਇ। ਜਿਉ ਬੁਲਾਵ ਹੈ ਤਿਉ ਬੋਲੈ ਸੁਆਮੀ, ਕੁਦਰਤ ਕਵਣ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤਿ ਪਿਆਰੀ। ਸਰਬੱਤ ਮਾਈ ਭਾਈ ਫਤਿਹ ਬੁਲਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਾਮਾਂ ਦੇ ਦੀਵਾਨ ਪ੍ਰਾਰੰਭ ਹੋ ਕੇ ਸਭ ਤੋਂ ਪਹਿਲਾਂ ਰਹਿਰਾਸ ਸਾਹਿਬ ਜੀ ਦੇ ਪਾਠ, ਆਰਤੀ ਆਰਤੀ ਦੇ ਕੀਰਤਨ, ਗੁਰੂ ਤੇਗ ਬਹਾਦਰ ਮਹਾਰਾਜ ਦੀ ਮਹਿਮਾ ਦੇ ਵਿੱਚ ਸ਼ਬਦ ਹੁਣ ਕਥਾ ਵਿਚਾਰ ਦੇ ਨਾਲ ਕੁਝ ਸਮਾਂ ਹਾਜ਼ਰੀ ਲਵਾਈਏ, ਗੁਰੂ ਚਰਨਾਂ ਦਾ ਧਿਆਨ ਧਰੀਏ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਪੁਰਬਾਂ ਨੂੰ ਮੁੱਖ ਰੱਖ ਕੇ ਇਹ ਜੋ ਸਮਾਗਮ ਜਿਹੜੇ ਨੇ ਕੀਤੇ ਜਾ ਰਹੇ ਹੈ, ਸਤਿਗੁਰ ਸੱਚੇ ਪਾਤਸ਼ਾਹ ਜੀ, ਗੁਰੂ ਤੇਗ ਬਹਾਦਰ ਮਹਾਰਾਜ ਜੀ, ਇਹ ਜਿਹੜਾ ਆਪਣਾ ਇਲਾਕਾ ਹੈ, ਪੂਰਬੀ ਦੇਸ਼ ਦੀ ਸੈਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਥਾਂ ਪਰ ਥਾਂ ਜਾ ਕੇ ਜੀਵਾਂ ਦਾ ਭਲਾ ਕੀਤਾ, ਵੱਡੇ ਕਾਰਜ ਕੀਤੇ ਇੱਥੇ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਜਦੋਂ ਇਹ ਜਿਹੜਾ ਕਾਰਜ ਸੀ ਸਤਿਗੁਰੂ ਜੀ ਨੇ ਕਰਨਾ ਸੀ, ਉਸ ਵਾਸਤੇ ਸਤਿਗੁਰੂ ਜੀ ਨੇ ਇਸ ਪੂਰਬ ਦੇਸ਼ ਦੀ ਯਾਤਰਾ ਦੇ ਵਿੱਚ ਇੱਕ ਵੱਡਾ ਕਾਰਜ ਸੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦਾ ਅਵਤਾਰ ਹੋਣਾ। ਜਿਹੜੀਆਂ ਹੋਰ ਸੰਗਤਾਂ ਅਜੇ ਉਡੀਕ ਰਹੀਆਂ ਸੀ, ਕਿਉਂਕਿ ਕਈਆਂ ਸੰਗਤਾਂ ਨੂੰ ਸਾਲਾਂ ਦੇ ਸਾਲ ਬਤੀਤ ਹੋ ਗਏ ਸੀ
ਸਾਲਾਂ ਦੇ ਸਾਲ ਬਤੀਤ ਹੋ ਗਏ ਸੀ,
ਵੀ ਗੁਰੂ ਸਾਹਿਬ ਜੀ ਦੇ ਦਰਸ਼ਨ ਨਹੀਂ ਕਰ ਸਕੇ,
ਸਾਹਿਬ ਜੀ ਦੇ ਦਰਸ਼ਨ ਨਹੀਂ ਕਰ ਸਕੇ,
ਕਿਉਂਕਿ ਸੱਤਵੇਂ ਪਾਤਸ਼ਾਹ ਜੀ ਦਾ ਜਿਹੜਾ
ਸੱਤਵੇਂ ਪਾਤਸ਼ਾਹ ਜੀ ਦਾ ਜਿਹੜਾ
ਚੋਲਾ ਬਣਦਾ ਸੀ ਉਹ ਇੱਧਰ ਢਾਕੇ ਬੰਗਾਲ ਦੇ ਵਿੱਚ ਇੱਧਰ ਹੀ ਬਣਦਾ ਸੀ।
ਚੋਲਾ ਬਣਦਾ ਸੀ, ਬੰਗਾਲ ਦੇ ਵਿੱਚ
ਗੱਜ ਕੇ ਆਖੋ ਸਤਨਾਮ ਸ੍ਰੀ। ਗੁਰੂ ਕਾ ਸਿੱਖ ਇੱਥੇ ਕਾਰ ਭੇਟਾ ਇਕੱਠੀ ਕਰਦਾ।
ਗੁਰੂ ਕਾ ਸਿੱਖ ਇੱਥੇ ਕਾਰ ਭੇਟਾ ਇਕੱਠੀ ਕਰਦਾ।
ਇੱਥੋਂ ਫਿਰ ਉਹ ਜਿਹੜਾ ਇੱਕ ਸੌ ਇੱਕ ਕਲੀਆਂ ਵਾਲਾ ਚੋਲਾ ਸਤਿਗੁਰੂ ਜੀ ਪਹਿਨਦੇ ਸੀ ਸੱਤਵੇਂ ਪਾਤਸ਼ਾਹ, ਉਹ ਇੱਥੋਂ ਬਣ ਕੇ ਜਾਂਦਾ ਸੀ।
ਉਹ ਜਿਹੜਾ ਇੱਕ ਸੌ ਇੱਕ ਕਲੀਆਂ ਵਾਲਾ ਚੋਲਾ ਸਤਿਗੁਰੂ ਜੀ ਪਹਿਨਦੇ ਸੀ, ਜਾਂਦਾ ਸੀ।
ਤੇ ਜਿਹੜੀ ਇੱਧਰੋਂ ਜਿਹੜੀ ਸੰਗਤ ਸੀ ਬਹੁਤੀ ਦੂਰ ਹੋਣ ਕਰਕੇ ਜਾ ਨਹੀਂ ਪਾਉਂਦੀ ਸੀ, ਫਿਰ ਇੱਥੇ ਅਰਦਾਸਾਂ ਕਰਦੇ ਸੀ।
ਤੇ ਜਿਹੜੀ ਸੰਗਤ ਸੀ ਬਹੁਤੀ ਹੋਣ ਕਰਕੇ ਜਾ ਨਹੀਂ ਪਾਉਂਦੀ ਸੀ, ਇੱਥੇ ਅਰਦਾਸਾਂ ਕਰਦੇ ਸੀ।
ਵੱਡਾ ਇਤਿਹਾਸ ਹੈ, ਜਿਹਨੇ ਕੋਈ ਜ਼ਿਆਦਾ ਸਰਵਣ ਕਰਨਾ ਹੋਵੇ, ਸ੍ਰੀ ਗੁਰਪ੍ਰਤਾਪ ਸੂਰਜ ਗ੍ਰੰਥ,
ਵੱਡਾ ਇਤਿਹਾਸ ਹੈ, ਜ਼ਿਆਦਾ ਸਰਵਣ ਕਰਨਾ ਹੋਵੇ, ਪ੍ਰਤਾਪ ਸੂਰਜ ਗ੍ਰੰਥ,
ਜਿਹਦੇ ਵਿੱਚ ਇਹ ਸਾਰਾ ਹੀ ਇਤਿਹਾਸ ਇੱਧਰ ਦਾ ਬਹੁਤ ਅੰਕਿਤ ਕੀਤਾ ਹੋਇਆ।
ਜਿਹਦੇ ਵਿੱਚ ਸਾਰਾ ਹੀ ਇਤਿਹਾਸ ਇੱਧਰ ਦਾ ਬਹੁਤ ਕੀਤਾ ਹੋਇਆ।
ਕੁਛ ਅਸਥਾਨ ਐਸੇ ਨੇ ਜਿਹੜੇ ਅਜੇ ਪ੍ਰਗਟ ਨਹੀਂ ਹੋਏ।
ਕੁਛ ਸਥਾਨ ਐਸੇ ਨੇ ਜਿਹੜੇ ਅਜੇ ਪ੍ਰਗਟ ਨਹੀਂ ਹੋਏ।
ਸਤਿਗੁਰ ਸੱਚੇ ਪਾਤਸ਼ਾਹ ਜੀ
ਸਤਿਗੁਰੂ ਪਾਤਸ਼ਾਹ ਜੀ
ਜਦੋਂ ਇਸ ਇਲਾਕੇ ਨੂੰ ਚਰਨ ਪਾਏ ਨੇ, ਨਾਲ
ਜਦੋਂ ਇਸ ਇਲਾਕੇ ਨੂੰ ਨਾਲ
ਇੱਕ ਰਾਜਾ ਹੈ ਜੈ ਸਿੰਘ,
ਇੱਕ ਰਾਜਾ ਜੈ ਸਿੰਘ,
ਉਹ ਸਤਿਗੁਰੂ ਦੇ ਨਾਲ ਆਇਆ, ਪਟਨੇ ਸਾਹਿਬ ਮਿਲਿਆ ਕਿ ਬੇਨਤੀ ਇਹ ਕੀਤੀ ਵੀ ਮਹਾਰਾਜ,
ਸਤਿਗੁਰੂ ਦੇ ਨਾਲ ਆਇਆ, ਪਟਨੇ ਸਾਹਿਬ ਮਿਲਿਆ ਕਿ ਬੇਨਤੀ ਇਹ ਕੀਤੀ ਮਹਾਰਾਜ,
ਇਹ ਜਿਹੜਾ ਇਲਾਕਾ ਹੈ ਔਰੰਗਜ਼ੇਬ ਤੋਂ ਬਾਗੀ ਹੈ।
ਇਹ ਜਿਹੜਾ ਇਲਾਕਾ ਹੈ ਔਰੰਗਜ਼ੇਬ ਤੋਂ ਬਾਗੀ ਹੈ।
ਮੇਰੇ ਦਾਦੇ ਤੇ ਪਿਤਾ ਨੇ ਇੱਥੇ ਆ ਕੇ ਇਸ ਮੁਹਿੰਮ ਨੂੰ ਸਰ ਕਰਨ ਵਾਸਤੇ ਜਦੋਂ ਆਏ,
ਮੇਰੇ ਦਾਦੇ ਤੇ ਪਿਤਾ ਨੇ ਇੱਥੇ ਆ ਕੇ ਸਰ ਕਰਨ ਵਾਸਤੇ ਜਦੋਂ ਆਏ,
ਉਹ ਇੱਥੇ ਹੀ ਮਰ ਖਪ ਗਏ ਕਿ ਉਹ ਇੱਧਰ ਜਾਦੂ ਦਾ ਬਹੁਤ ਪ੍ਰਭਾਵ ਹੈ।
ਇੱਥੇ ਹੀ ਮਰ ਖਪ ਗਏ ਜਾਦੂ ਦਾ ਬਹੁਤ ਪ੍ਰਭਾਵ।
ਉਹ ਕਰਦੇ ਕੀ ਸੀ, ਜਦੋਂ ਇੱਥੇ ਆ ਜਾਂਦੇ ਸੀ
ਉਹ ਕਰਦੇ ਕੀ ਸੀ, ਇੱਥੇ ਆ ਜਾਂਦੇ ਸੀ,
ਅਕਮਖਿਆ ਤੇ ਪਤਾ ਲੱਗਦਾ ਸੀ ਵੀ ਇਸ ਤਰ੍ਹਾਂ ਕੋਈ ਰਾਜਾ ਆਇਆ, ਇੱਧਰੋਂ ਫਿਰ ਜਾਦੂ ਟੂਣੇ
ਕਮੱਖਿਆ ਤੇ ਪਤਾ ਲੱਗਦਾ ਸੀ ਰਾਜਾ ਆਇਆ, ਜਾਦੂ ਟੂਣੇ
ਐਸੇ ਮੋਹਨ ਮੋਹਣੀਆਂ ਇਸਤਰੀਆਂ ਜਾ ਕੇ ਉਹਨੂੰ ਆਪਣੇ ਜਾਲ ਵਿੱਚ ਫਸਾ ਲੈਂਦੀਆਂ, ਕਿਸ਼ਤੀ ਵਿੱਚ ਚੜ੍ਹਾ ਕੇ ਉਹਨੂੰ ਰਸਤੇ 'ਚ ਹੀ ਖਤਮ ਕਰ ਦਿੰਦੀਆਂ ਸੀ।
ਜਾ ਕੇ ਜਾਲ ਵਿੱਚ ਫਸਾ ਲੈਂਦੇ, ਚੜਾ ਕੇ ਰਸਤੇ 'ਚ ਕਰ ਦਿੰਦੇ।
ਇਹਦੀ ਮਾਂ ਨੇ ਦੱਸਿਆ ਵੀ ਜੇ ਤੂੰ ਹੁਣ ਚੱਲਿਆ ਉਧਰ ਨੂੰ ਤਾਂ ਫਿਰ ਗੁਰੂ ਨਾਨਕ ਦੀ ਗੱਦੀ ਦਾ ਆਸਰਾ ਤੱਕ ਲੈ।
ਇਹਦੀ ਮਾਂ ਨੇ ਦੱਸਿਆ ਵੀ ਜੇ ਤੂੰ ਉਧਰ ਨੂੰ ਤਾਂ ਫਿਰ ਗੁਰੂ ਨਾਨਕ ਦੀ ਗੱਦੀ ਦਾ ਆਸਰਾ ਤੱਕ ਵਾਰ ਕੀਤੀ।
ਇਹਨੇ ਫਿਰ ਢੰਡਵਾਰ ਕੀਤੀ। ਇੱਥੋਂ ਫਿਰ ਸਤਿਗੁਰੂ ਜੀ ਨੂੰ ਨਾਲ ਲੈ ਕੇ ਆਪਣੀ ਸਹਾਇਤਾ ਵਾਸਤੇ ਇਹ ਆਇਆ ਸੀ।
ਫਿਰ ਸਤਿਗੁਰੂ ਨੂੰ ਨਾਲ ਲੈ ਕੇ ਸਹਾਇਤਾ ਵਾਸਤੇ ਆਇਆ ਸੀ।
ਜਿੱਥੇ ਆਪਾਂ ਧੌੜੀ ਸਾਹਿਬ ਸਥਾਨ ਦੇ ਦਰਸ਼ਨ ਕਰਦੇ ਹਾਂ,
ਜਿੱਥੇ ਆਪਾਂ ਧੌੜੀ ਸਾਹਿਬ ਸਥਾਨ ਦੇ ਦਰਸ਼ਨ ਕਰਦੇ ਆ,
ਇਸ ਸਥਾਨ ਤੇ ਸਤਿਗੁਰੂ ਜੀ ਨੇ ਡੇਰਾ ਲਾਇਆ।
ਸਥਾਨ ਤੇ ਸਤਿਗੁਰੂ ਜੀ ਨੇ ਡੇਰਾ ਲਾਇਆ।
ਇੱਧਰੋਂ ਵੀ ਖਬਰਾਂ ਹੋ ਗਈਆਂ ਵੀ ਰਾਜਾ ਫਿਰ ਚੜ੍ਹ ਕੇ ਆਇਆ ਹੈ ਮੁਹਿੰਮ ਤੇ ਸਾਨੂੰ ਸਰਵ ਕਰਨ ਵਾਸਤੇ।
ਹੋ ਗਈਆਂ ਵੀ ਰਾਜਾ ਫਿਰ ਚੜ੍ਹ ਕੇ ਆਇਆ ਹੈ ਮੁਹਿੰਮ ਤੇ ਸਾਨੂੰ ਕਰਨ ਵਾਸਤੇ।
ਉਧਰ ਸਤਿਗੁਰੂ ਤੇਗ ਬਹਾਦਰ ਮਹਾਰਾਜ ਜੀ ਸਭ ਦੁਨੀਆ ਦਾ ਭਲਾ ਕਰਨ ਵਾਸਤੇ, ਸਾਰੇ ਧਰਮਾਂ ਨੂੰ ਰੱਖਣ ਵਾਸਤੇ ਸਤਿਗੁਰੂ ਜੀ ਨੇ ਫਿਰ ਇੱਧਰ ਚਾਲੇ ਪਾ ਕੇ ਇੱਥੇ ਜਦੋਂ ਬਿਰਾਜਮਾਨ ਹੋਏ, ਸਤਿਗੁਰ ਸੱਚੇ ਪਾਤਸ਼ਾਹ ਜੀ ਨੇ
ਉਧਰ ਸਤਿਗੁਰੂ ਤੇਗ ਬਹਾਦਰ ਮਹਾਰਾਜ ਜੀ ਸਭ ਦੁਨੀਆ ਦਾ ਭਲਾ ਕਰਨ ਵਾਸਤੇ, ਸਾਰੇ ਧਰਮਾਂ ਨੂੰ ਰੱਖਣ ਵਾਸਤੇ ਸਤਿਗੁਰੂ ਪਾ ਕੇ ਇੱਥੇ ਜਦੋਂ ਬਿਰਾਜਮਾਨ ਹੋਏ, ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ
ਜਾਣੀ ਜਾਣ ਸਤਿਗੁਰੂ ਜੀ ਫੌਜਾਂ ਨੂੰ ਆਖਣ ਲੱਗੇ ਵੀ ਭਾਈ ਹੇ ਰਾਜਨ, ਸਾਰੀਆਂ ਫੌਜਾਂ ਨੂੰ ਹੁਕਮ ਦੇ ਵੀ ਉੱਚੀ ਥਾਂ ਤੇ ਚੜ੍ਹ ਜਾਣ ਕਿਤੇ।
ਜਾਣੀ ਜਾਣ ਸਤਿਗੁਰੂ ਫੌਜਾਂ ਨੂੰ ਆਖਣ ਲੱਗੇ ਵੀ ਭਾਈ ਹੇ ਰਾਜਨ, ਸਾਰੀਆਂ ਫੌਜਾਂ ਨੂੰ ਹੁਕਮ ਦੇ ਵੀ ਚੜ੍ਹ ਜਾਣ ਕਿਤੇ।
ਪਰ
ਪਰ
ਕਈ ਲੋਕ ਐਸੇ ਹੁੰਦੇ ਨੇ, ਉਹ ਕਹਿੰਦੇ ਵੀ ਕਿਸੇ ਗੁਰੂ ਪੀਰ ਦਾ ਆਖਾ ਨਹੀਂ ਮੰਨਦੇ, ਉਹਨਾਂ ਦੇ ਢੀਠ ਬੜੇ ਹੁੰਦੇ ਆ।
ਐਸੇ ਹੁੰਦੇ ਨੇ, ਉਹ ਕਹਿੰਦੇ ਵੀ ਆਖਾ ਨਹੀਂ ਮੰਨਦੇ, ਉਹਨਾਂ ਦੇ ਬੜੇ ਹੁੰਦੇ।
ਫੌਜਾਂ ਜਿਨ੍ਹਾਂ ਨੂੰ ਗੁਰੂ ਤੇ ਭਰੋਸਾ ਸੀ ਵੀ ਗੁਰੂ ਜੀ ਸਾਡੇ ਨਾਲ ਆਏ ਨੇ, ਸਾਡੀ ਸਹਾਇਤਾ ਵਿੱਚ ਆਏ ਨੇ, ਤਕਰੀਬਨ ਸਾਰੀ ਫੌਜ ਜਿਹੜੀ ਸੀ ਤੰਬੂ ਛੱਡ ਕੇ ਆਪਣੇ ਚੁੱਕ ਕੇ ਸਮਾਨ
ਫੌਜਾਂ ਜਿਨ੍ਹਾਂ ਨੂੰ ਭਰੋਸਾ ਸੀ ਸਾਡੇ ਨਾਲ ਆਏ ਨੇ, ਸਹਾਇਤਾ ਵਿੱਚ ਆਏ ਨੇ, ਸਾਰੀ ਫੌਜ ਜਿਹੜੀ ਸੀ ਤੰਬੂ ਛੱਡ ਕੇ ਆਪਣੇ ਸਮਾਨ
ਵੱਡੇ ਟਿੱਬਿਆਂ ਤੇ ਪਹੁੰਚ ਗਈ।
ਟਿੱਬਿਆਂ ਤੇ ਪਹੁੰਚ ਗਏ।
ਗੁਰੂ ਸਾਹਿਬ ਜੀ ਦਾ ਆਸਣ ਵੀ ਉੱਚੀ ਥਾਂ ਤੇ ਸੀ।
ਸਾਹਿਬ ਜੀ ਦਾ ਆਸਣ ਵੀ ਉੱਚੀ ਥਾਂ ਤੇ ਸੀ।
ਕਾਰਨ ਇਹ ਸੀ ਵੀ ਇੱਧਰ ਜਾਦੂ ਦਾ ਪ੍ਰਭਾਵ ਹੈ, ਹੜ੍ਹ ਆਉਣਾ ਹੈ।
ਕਾਰਨ ਇਹ ਸੀ ਪ੍ਰਭਾਵ ਆਉਣਾ ਹੈ।
ਫੌਜਾਂ ਨੇ ਹੇਠਾਂ ਜਦੋਂ ਹੜ੍ਹ ਆਏਗਾ ਸਭ ਨੂੰ ਹੜਾ ਲੈ ਜਾਏਗਾ।
ਫੌਜਾਂ ਨੇ ਹੇਠਾਂ ਹੜ੍ਹ ਆਏਗਾ ਸਭ ਨੂੰ ਹੜਾ ਲੈ ਜਾਏਗਾ।
ਜਿਨ੍ਹਾਂ ਨੇ ਕਹਿਣਾ ਮੰਨ ਲਿਆ, ਬਚਨ ਮੰਨ ਲਿਆ, ਸਭ ਬਚ ਗਏ।
ਕਹਿਣਾ ਮੰਨ ਲਿਆ, ਬਚਨ ਮੰਨ ਲਿਆ, ਸਭ ਬਚ ਗਏ।
ਜਿਹੜੇ ਨਹੀਂ ਮੰਨੇ, ਸੁੱਤੇ ਪਏ ਰਹੇ, ਉਹਨਾਂ ਨੂੰ ਫਿਰ ਹੜਾ ਲੈ ਗਿਆ ਜਿਹੜਾ ਬ੍ਰਹਮਪੁੱਤਰ ਦਾ ਜਲ ਸੀ, ਕਿਉਂਕਿ ਭੇਜਿਆ ਉਹ ਇੱਧਰੋਂ ਹੀ ਹੋਇਆ ਸੀ।
ਨਹੀਂ ਮੰਨੇ, ਪਏ ਰਹੇ, ਉਹਨਾਂ ਨੂੰ ਹੜਾ ਲੈ ਗਿਆ ਜਿਹੜਾ ਬ੍ਰਹਮਪੁੱਤਰ ਦਾ ਜਲ ਸੀ, ਭੇਜਿਆ ਉਹ ਇੱਧਰੋਂ ਹੀ ਹੋਇਆ ਸੀ।
ਸਤਿਗੁਰ ਸੱਚੇ ਪਾਤਸ਼ਾਹ ਜੀ
ਸਤਿਗੁਰੂ ਸੱਚੇ ਪਾਤਸ਼ਾਹ ਜੀ
ਨੇ ਜਦੋਂ ਅੰਮ੍ਰਿਤ ਵੇਲਾ ਹੋਇਆ,
ਨੇ ਜਦੋਂ ਅੰਮ੍ਰਿਤ ਵੇਲਾ ਹੋਇਆ,
ਨਾਮ ਸਿਮਰਨ ਤੋਂ ਬਾਅਦ ਰਾਜੇ ਨੇ ਮੱਥਾ ਟੇਕਿਆ, ਆ ਕੇ ਸਤਿਗੁਰੂ ਜੀ ਨੂੰ ਦੱਸਿਆ ਵੀ ਮਹਾਰਾਜ ਜੀ, ਸਾਡਾ ਬਹੁਤ ਨੁਕਸਾਨ ਹੋ ਗਿਆ, ਤਕਰੀਬਨ ਸੱਤ ਸੌ ਤੋਂ ਉੱਪਰ ਸਾਡੇ ਸਿਪਾਹੀ ਰੁੜ ਗਏ ਨੇ।
ਨਾਮ ਬਾਅਦ ਰਾਜੇ ਨੇ ਮੱਥਾ ਟੇਕਿਆ, ਸਤਿਗੁਰੂ ਜੀ ਨੂੰ ਦੱਸਿਆ ਵੀ ਮਹਾਰਾਜ ਜੀ, ਸਾਡਾ ਬਹੁਤ ਨੁਕਸਾਨ ਹੋ ਗਿਆ, ਤਕਰੀਬਨ ਸੱਤ ਸੌ ਉੱਪਰ ਸਾਡੇ ਸਿਪਾਹੀ ਮਹਾਰਾਜ ਜੀ ਅਸੀਂ ਤਾਂ ਤੁਹਾਨੂੰ ਆਗਾਹ ਕੀਤਾ ਸੀ, ਨਹੀਂ ਮੰਨੇ, ਉਹਨਾਂ ਦੀ ਮਰਜ਼ੀ, ਚਲੇ ਗਏ।
ਮਹਾਰਾਜ ਜੀ ਆਖਣ ਲੱਗੇ, ਅਸੀਂ ਤਾਂ ਤੁਹਾਨੂੰ ਆਗਾਹ ਕੀਤਾ ਸੀ, ਨਹੀਂ ਮੰਨੇ, ਉਹਨਾਂ ਦੀ ਮਰਜ਼ੀ, ਚਲੇ ਗਏ। ਫਿਰ ਇੱਥੇ ਧੋਬਣ ਨਾਂ ਦੀ ਜਿਹੜੀ ਇਹ ਜਾਦੂਗਰਨੀ ਸੀ,
ਇੱਥੇ ਧੋਬਣ ਨਾਂ ਦੀ ਜਿਹੜੀ ਇਹ ਜਾਦੂਗਰਨੀ ਸੀ,
ਇਸ ਨੇ ਸਤਿਗੁਰੂ ਜੀ ਤੇ ਵਾਰ ਕੀਤਾ ਸਿੱਲ ਦੇ ਨਾਲ।
ਨੇ ਸਤਿਗੁਰੂ ਜੀ ਤੇ ਵਾਰ ਕੀਤਾ ਸਿੱਲ ਦੇ ਨਾਲ।
ਤਕਰੀਬਨ ਅਸੀਂ ਚੁਰਾਨਵੇਂ ਦੇ ਵਿੱਚ ਵਿਸਾਖੀ ਮਨਾਉਣ ਵਾਸਤੇ ਇਸ ਇਲਾਕੇ ਵਿੱਚ ਆਏ ਸੀ।
ਚੁਰਾਨਵੇਂ ਦੇ ਵਿੱਚ ਵਿਸਾਖੀ ਵਾਸਤੇ ਇਲਾਕੇ ਵਿੱਚ ਆਏ ਸੀ।
ਧੋਬੜੀ ਸਾਹਿਬ ਦੇ ਪਹਿਲੀ ਵਾਰੀ ਦਰਸ਼ਨ ਕੀਤੇ।
ਸਾਹਿਬ ਦੇ ਪਹਿਲੀ ਵਾਰੀ ਦਰਸ਼ਨ ਕੀਤੇ।
ਉਹ ਸਿੱਲ ਪਹਿਲਾਂ ਬਾਹਰ ਹੀ ਹੁੰਦੀ ਸੀ,
ਬਾਹਰ ਹੀ ਹੁੰਦੀ ਸੀ,
ਤਕਰੀਬਨ ਤਕਰੀਬਨ ਅੱਠ ਨੌ ਫੁੱਟ ਉਹ ਬਾਹਰ ਸੀ।
ਬਾਹਰ ਸੀ।
ਜਿਹੜਾ ਪੱਥਰ ਬਾਹਰ ਖੜਿਆ ਹੋਵੇ, ਇੰਨਾ ਭਾਰੀ ਹੋਵੇ ਤਾਂ ਉਹ ਧਰਤੀ ਵਿੱਚ ਵੀ ਇਹ ਤੋਂ ਵੱਡਾ ਹੋਣਾ ਚਾਹੀਦਾ।
ਇੰਨਾ ਭਾਰੀ ਹੋਵੇ ਤਾਂ ਧਰਤੀ ਵਿੱਚ ਵੀ ਵੱਡਾ ਹੋਣਾ ਚਾਹੀਦਾ।
ਤੇ ਉਹ ਸਿੱਲ ਉਸ ਨੇ ਗਵਾਲ ਪਾੜਾ ਇੱਥੇ ਪੈਂਦਾ ਹੈ, ਇੱਕ ਸੌ ਪੰਦਰਾਂ ਕਿਲੋਮੀਟਰ ਦੇ ਨੇੜੇ, ਤੁਸੀਂ ਜਾਣਦੇ ਹੋ, ਇਸ ਇਲਾਕੇ ਵਿੱਚ ਰਹਿੰਦੇ ਹੋ।
ਉਹ ਸਿੱਲ ਗਵਾਲ ਪਾੜਾ ਪੈਂਦਾ ਹੈ, ਪੰਦਰਾਂ ਜਾਣਦੇ ਹੋ, ਇਲਾਕੇ ਵਿੱਚ ਰਹਿੰਦੇ ਹੋ।
ਧੋਬੜੀ ਸਾਹਿਬ ਦੇ ਸਥਾਨ ਤੇ ਵਗਾ ਕੇ ਮਾਰੀ ਉਹਨੇ, ਇੰਨੀ ਤਾਕਤਵਰ।
ਧੂਬੜੀ ਸਾਹਿਬ ਦੇ ਸਥਾਨ ਤੇ ਵਗਾ ਕੇ ਮਾਰੀ, ਤਾਕਤਵਰ।
ਤੇ ਉਹ ਦੋ ਸੌ ਗਜ ਪਹਿਲਾਂ ਹੀ ਡਿੱਗ ਪਈ।
ਗਜ ਪਹਿਲਾਂ ਡਿੱਗ ਪਈ।
ਉਹਨੇ ਦੇਖਿਆ ਮੇਰਾ ਬਾਰ ਖਾਲੀ ਗਿਆ।
ਮੇਰਾ ਬਾਹਰ ਖਾਲੀ ਗਿਆ।
ਫਿਰ ਉਹ ਇੱਕ ਵੱਡੇ ਪਿੱਪਲ ਤੇ ਚੜ੍ਹ ਕੇ ਆਈ,
ਵੱਡੇ ਤੇ ਚੜ੍ਹ ਕੇ ਆਏ,
ਪਹੁੰਚ ਗਈ ਗੁਰੂ ਸਾਹਿਬ ਜੀ ਦੇ ਕੋਲ।
ਪਹੁੰਚ ਗਏ ਸਾਹਿਬ ਜੀ ਦੇ ਕੋਲ।
ਤਕਰੀਬਨ ਤਕਰੀਬਨ ਸੱਠ ਹੱਥ ਉੱਤੀ ਉੱਚੇ ਜਣੀ ਪਿੱਪਲ ਉੱਥੇ ਹੀ ਖੜ੍ਹ ਗਿਆ।
ਤਕਰੀਬਨ ਸੱਠ ਹੱਥ ਉੱਤੇ
ਸੱਠ ਹੱਥ, ਡੇਢ ਫੁੱਟ ਲਾ ਲਓ, ਇੱਕ ਫੁੱਟ, ਇੱਕ ਹੱਥ ਜਿਹੜਾ ਹੈ ਡੇਢ ਫੁੱਟ ਦੇ ਨੇੜੇ ਤਕਰੀਬਨ ਤਕਰੀਬਨ ਹੁੰਦਾ।
ਸੱਠ ਹੱਥ, ਫੁੱਟ ਲਾ ਲਓ, ਇੱਕ ਜਿਹੜਾ ਹੁੰਦਾ
ਤੇ ਸੱਠ ਹੱਥ ਹੋ ਗਏ, ਇੰਨੇ ਉੱਚਾ ਉਹ ਪਿੱਪਲ ਖੜ੍ਹ ਗਿਆ।
ਸੱਠ ਹੱਥ ਹੋ ਗਏ, ਖੜ ਗਿਆ।
ਜਦ ਦੇਖਿਆ ਮੇਰੀਆਂ ਸ਼ਕਤੀਆਂ ਨਹੀਂ ਕੰਮ ਕਰਦੀਆਂ, ਫਿਰ ਨਮਸਕਾਰ ਕੀਤੀ, ਮਹਾਰਾਜ ਕਿਰਪਾ ਕਰੋ, ਬਖਸ਼ੋ ਮੈਨੂੰ।
ਜਦ ਦੇਖਿਆ ਮੇਰੀਆਂ ਕੰਮ ਕਰਦੀਆਂ, ਕੀਤੀ, ਬਖਸ਼ੋ ਮੈਨੂੰ।
ਫਿਰ ਮਹਾਰਾਜ ਜੀ ਕਹਿੰਦੇ ਵੀ ਇਹ ਤਾਂ ਨਹੀਂ ਹੁਣ ਹੇਠਾਂ ਉਤਰਦਾ,
ਮਹਾਰਾਜ ਜੀ ਕਹਿੰਦੇ ਵੀ ਇਹ ਤਾਂ ਨਹੀਂ ਹੇਠਾਂ ਉਤਰਦਾ,
ਵੀ ਤੈਨੂੰ ਹੀ ਆਉਣਾ ਪੈਣਾ, ਕੋਈ ਹੱਥ ਪੱਲਾ ਮਾਰ।
ਆਉਣਾ ਪੈਣਾ, ਮਾਰ।
ਉਹਨੇ ਫਿਰ ਟਾਹਣੀਆਂ ਟੂਹਣੀਆਂ ਫੜ ਕੇ ਹੇਠਾਂ ਆਈ, ਲੰਮੀ ਪੈ ਕੇ ਡੰਡੋਤ ਕੀਤਾ, ਮਹਾਰਾਜ ਸੱਚੇ ਪਾਤਸ਼ਾਹ ਮੇਰੇ ਤੇ ਕਿਰਪਾ ਕਰੋ,
ਆਈ ਮੈਂ ਮਹਾਰਾਜ ਕਿਰਪਾ ਕਰੋ,
ਮੈਂ ਭੁੱਲ ਗਈ ਹਾਂ,
ਮੈਂ ਭੁੱਲ ਗਈ ਹਾਂ।
ਸਾਡਾ ਇੱਥੇ ਇਹ ਇਲਾਕਾ ਹੈ ਇਸੇ ਤਰ੍ਹਾਂ ਹੀ ਜਾਦੂ ਦਾ ਮਹਾਰਾਜ, ਪਰ ਰਾਜਿਆਂ ਦੇ ਰਾਜਿਆਂ ਵਿੱਚ ਆਪਸ ਵਿੱਚ ਇਹਨਾਂ ਦੀ ਕੋਈ ਸੁਲ੍ਹਾ ਕਰਾਓ ਤਾਂ ਕਿ ਇਹ ਇਲਾਕਾ ਵੀ ਸੁਖੀ ਵਸੇ, ਜਿੱਥੋਂ ਲੋਕ ਆਏ ਨੇ ਉਹ ਵੀ ਸੁਖੀ ਵਸਣ, ਸਾਡਾ ਭਲਾ ਹੋਵੇ।
ਸਾਡਾ ਇੱਥੇ ਇਲਾਕਾ ਹੈ ਜਾਦੂ ਰਾਜਿਆਂ ਦੇ ਰਾਜਿਆਂ ਵਿੱਚ ਆਪਸ ਵਿੱਚ ਇਹਨਾਂ ਦੀ ਕਰਾਓ ਤਾਂ ਕਿ ਇਲਾਕਾ ਵੀ ਆਏ ਨੇ ਭਲਾ ਹੋਵੇ।
ਫਿਰ ਬਿਸ਼ਨ ਸਿੰਘ ਰਾਜੇ ਦਾ ਤੇ ਜੈ ਸਿੰਘ ਦਾ ਉੱਥੇ ਮੇਲ ਕਰਾਇਆ।
ਰਾਜੇ ਦਾ ਜੈ ਸਿੰਘ ਦਾ ਮੇਲ ਕਰਾਇਆ।
ਇਤਿਹਾਸ ਵਿੱਚ ਇੱਕ ਖੰਜਰਪੁਰ ਨਾਂ ਦਾ ਉਹ ਜਗ੍ਹਾ ਲਿਖੀ ਹੈ ਵੀ ਉੱਥੇ ਸਤਿਗੁਰੂ ਜੀ ਨੇ ਆਪਣਾ ਖੰਜਰ ਸੀ ਜਿਹੜਾ ਉਸ ਧਰਤੀ ਦੇ ਵਿੱਚ ਖੁਭੋ ਦਿੱਤਾ ਤੇ ਲੀਕ ਵਾਹ ਦਿੱਤੀ ਵੀ ਇਹ ਤੇਰਾ ਇਲਾਕਾ ਹੈ ਤੇ ਇਹ ਤੇਰਾ ਇਲਾਕਾ ਹੈ, ਇੱਧਰ ਤੂੰ ਨਾ ਖਲਲ ਪਾਈ, ਤੁਸੀਂ ਇੱਧਰ ਨਾ ਪਾਇਓ।
ਇਤਿਹਾਸ ਵਿੱਚ ਖੰਜਰਪੁਰ ਨਾਂ ਦਾ ਜਗ੍ਹਾ ਲਿਖੀ ਹੈ, ਨੇ ਆਪਣਾ ਜਿਹੜਾ ਧਰਤੀ ਦੇ ਵਿੱਚ ਦਿੱਤਾ ਤੇ ਤੇਰਾ ਇਲਾਕਾ ਇਲਾਕਾ ਹੈ,
ਹੁਣ ਉਹ ਜਿਹੜਾ ਅਸਥਾਨ ਹੈ ਉਹ ਅਜੇ ਪ੍ਰਗਟ ਨਹੀਂ ਹੈ।
ਉਹ ਜਿਹੜਾ ਸਥਾਨ ਹੈ ਪ੍ਰਗਟ ਨਹੀਂ ਹੈ।
ਇਤਿਹਾਸ ਵਿੱਚ ਇਹਦਾ ਜ਼ਿਕਰ ਮਿਲਦਾ ਹੈ, ਖੰਜਰ ਸਤਿਗੁਰੂ ਜੀ ਨੇ ਗੱਡਿਆ
ਇਤਿਹਾਸ ਵਿੱਚ ਇਹਦਾ ਮਿਲਦਾ ਹੈ, ਸਤਿਗੁਰੂ ਨੇ ਕੱਢਿਆ
ਤੇ ਉਹ ਜਿਹੜਾ ਖੰਜਰ ਹੈ ਅਜੇ ਲੁਪਤ ਹੈ, ਜਿਹੜਾ ਜਗ੍ਹਾ ਹੈ ਉਹ ਵੀ ਸਤਿਗੁਰੂ ਜੀ ਕਿਰਪਾ ਕਰਨ, ਉਹ ਵੀ ਜਿਵੇਂ ਹੋਰ ਸਥਾਨ ਪ੍ਰਗਟ ਹੋਏ ਨੇ ਉਹ ਵੀ ਸਥਾਨ ਪ੍ਰਗਟ ਹੋ ਜਾਣ, ਸੰਗਤਾਂ ਦਰਸ਼ਨ ਕਰਨ।
ਖੰਜਰ ਹੈ ਜਗ੍ਹਾ ਹੈ, ਸਤਿਗੁਰੂ ਕਿਰਪਾ ਕਰਨ ਉਹ ਵੀ ਜਿਵੇਂ ਹੋਰ ਸਥਾਨ ਪ੍ਰਗਟ ਹੋਏ ਦਰਸ਼ਨ ਕਰਨ।
ਤੋ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਉਸ ਜਗ੍ਹਾ ਤੇ
ਸਤਿਗੁਰੂ ਪਾਤਸ਼ਾਹ ਜਗ੍ਹਾ ਤੇ
ਇੱਕ ਕੌਤਕ ਕੀਤਾ।
ਕੌਤਕ ਕੀਤਾ।
ਬਿਸ਼ਨ ਸਿੰਘ ਦੇ ਘਰ ਕਈਆਂ ਨੇ ਚੱਕ ਇਹਦਾ ਨਾਂ ਚੱਕਰ ਧਵਜ ਲਿਖਿਆ ਹੈ, ਇਹਦੇ ਘਰ ਔਲਾਦ ਨਹੀਂ ਸੀ।
ਘਰ ਕਈਆਂ ਨੇ ਲਿਖਿਆ, ਔਲਾਦ ਨਹੀਂ ਸੀ।
ਬੇਨਤੀ ਕੀਤੀ ਰਾਣੀ ਨੇ ਆ ਕੇ, ਰਾਜਾ ਜਿਹੜਾ ਉਹ ਥੋੜ੍ਹਾ ਜਿਹਾ ਬਿਰਧ ਅਵਸਥਾ ਨੂੰ ਪ੍ਰਾਪਤ ਹੋ ਗਿਆ ਸੀ, ਪਰ ਔਲਾਦ ਨਾ ਹੋਣ ਕਰਕੇ ਸਾਰੇ ਜਿੰਨੇ ਵੀ ਜੀਵ ਹਨ ਆਪਾਂ ਗ੍ਰਹਿਸਤੀ ਲੋਕ ਜਿਨ੍ਹਾਂ ਦੇ ਘਰ ਧੀ ਪੁੱਤਰ ਨਾ ਹੋਵੇ ਬੜਾ ਮਨ ਨੂੰ ਖੇਦ ਹੁੰਦਾ ਹੈ।
ਬੇਨਤੀ ਕੀਤੀ ਆ ਕੇ ਰਾਜਾ ਜਿਹੜਾ ਉਹ ਪ੍ਰਾਪਤ ਹੋ ਗਿਆ ਸੀ, ਔਲਾਦ ਨਾ ਹੋਣ ਕਰਕੇ ਸਾਰੇ ਜਿੰਨੇ ਵੀ ਜੀਵ ਹਨ ਆਪਾਂ ਘਰ
ਫਿਰ ਅਰਦਾਸਾਂ ਬੇਨਤੀਆਂ ਕਰਵਾਈਆਂ ਜਾਂਦੀਆਂ ਨੇ।
ਹੈ। ਫਿਰ ਅਰਦਾਸਾਂ ਬੇਨਤੀਆਂ ਜਾਂਦੀਆਂ ਉਸ ਵੇਲੇ
ਉਸ ਵੇਲੇ ਇਸ਼ਨਾਨ ਪਾਨ ਕਰਕੇ ਸਤਿਗੁਰੂ ਜੀ ਨੂੰ ਮੱਥਾ ਟੇਕਿਆ, ਆਖਿਆ ਮਹਾਰਾਜ
ਇਸ਼ਨਾਨ ਪਾਨ ਕਰਕੇ ਸਤਿਗੁਰੂ ਟੇਕਿਆ, ਮਹਾਰਾਜ ਸਾਡੇ ਕੀਤਾ ਹੈ ਮਹਾਰਾਜ,
ਸਾਡੇ ਤੇ ਹੁਣ ਤੁੱਠੇ ਹੋ, ਸਾਡਾ ਭਲਾ ਕੀਤਾ ਹੈ ਮਹਾਰਾਜ ਜੀ, ਹੁਣ ਇੱਕ ਭਲਾ ਹੋਰ ਕਰੋ, ਸਾਡੇ ਘਰ ਔਲਾਦ ਨਹੀਂ ਹੈ।
ਔਲਾਦ ਨਹੀਂ।
ਸਤਿਗੁਰੂ ਜੀ ਆਖਣ ਲੱਗੇ ਵੀ ਠੀਕ ਹੈ।
ਸਤਿਗੁਰੂ ਜੀ ਆਖਣ ਲੱਗੇ ਠੀਕ ਹੈ।
ਸਤਿਗੁਰੂ ਜੀ ਦੀ ਜਿਹੜੀ ਮੁੰਦਰੀ ਸੀ ਹੱਥ ਵਿੱਚ ਪਾਈ ਹੋਈ, ਮਹਾਰਾਜ ਜੀ ਨੇ ਆਖਿਆ ਵੀ ਤੂੰ ਆਪਣਾ ਪੱਟ ਨੰਗਾ ਕਰ।
ਸਤਿਗੁਰੂ ਜੀ ਮੁੰਦਰੀ ਮਹਾਰਾਜ ਜੀ ਨੇ ਆਖਿਆ ਪੱਟ ਨੰਗਾ ਕਰ।
ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਉਹ ਬਸਤਰ ਹਟਵਾ ਕੇ ਉੱਥੇ ਆਪਣੀ ਜਿਹੜੀ ਛਾਪ ਸੀ ਮੋਹਰ,
ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਹਟਵਾ ਕੇ ਉੱਥੇ ਆਪਣੀ ਜਿਹੜੀ ਛਾਪ ਸੀ ਮੋਹਰ,
ਜਿਹਨੂੰ ਛਾਂਪ ਕਹਿੰਦੇ ਆਪਾਂ, ਉਹਦਾ ਨਿਸ਼ਾਨ ਲਾ ਦਿੱਤਾ ਉਹਦੇ ਪੱਟ ਤੇ।
ਕਹਿੰਦੇ ਆਪਾਂ, ਉਹਦਾ ਨਿਸ਼ਾਨ ਲਾ ਦਿੱਤਾ ਉਹਦੇ ਪੱਟ ਤੇ।
ਮਹਾਰਾਜ ਜੀ ਆਖਣ ਲੱਗੇ ਵੀ ਜਾ, ਇਹ ਨਿਸ਼ਾਨ ਵਾਲਾ ਪੁੱਤਰ ਤੇਰੇ ਘਰ ਪੈਦਾ ਹੋਵੇਗਾ।
ਮਹਾਰਾਜ ਜੀ ਆਖਣ ਲੱਗੇ ਵੀ ਜਾ,
ਗੱਜ ਕੇ ਆਖੋ ਸਤਿਨਾਮ ਸ੍ਰੀ ਵਾਹਿਗੁਰੂ।
ਫਿਰ ਉਹੀ ਰਾਜਾ ਰਤਨ ਰਾਏ ਵੱਡਾ ਹੋ ਕੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਦਰਸ਼ਨਾਂ ਨੂੰ ਗਿਆ।
ਰਾਏ ਵੱਡਾ ਹੋ ਕੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਪੰਜਾਬ ਗੁਰੂ ਸਾਹਿਬ ਜੀ ਤੋਂ ਬਾਅਦ ਫਿਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ
ਫਿਰ ਪੰਜਾਬ ਗੁਰੂ ਸਾਹਿਬ ਜੀ ਦੀ ਸ਼ਹੀਦੀ ਤੋਂ ਬਾਅਦ ਫਿਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਉਹ ਜਿਹੜਾ ਇੱਥੋਂ ਲੈ ਕੇ ਗਿਆ ਸੀ ਭੇਟਾ,
ਉਹ ਜਿਹੜਾ ਗਿਆ ਸੀ ਭੇਟਾ,
ਪੰਜ ਕਲਾ ਸ਼ਸਤਰ
ਸ਼ਸਤਰ
ਤੇ ਨਾਲ ਚੰਦਨ ਦੀ ਚੌਂਕੀ
ਨਾਲ ਚੰਦਨ ਦੀ ਚੌਂਕੀ
ਤੇ ਇੱਕ ਜਾਦੂਈ ਬਾਟਾ,
ਬਾਟਾ,
ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਵਾਸਤੇ
ਸਤਿਗੁਰੂ ਸੱਚੇ ਪਾਤਸ਼ਾਹ ਜੀ ਵਾਸਤੇ
ਇੱਕ ਹਾਥੀ ਲੈ ਕੇ ਗਿਆ ਇੱਥੋਂ।
ਇੱਕ ਹਾਥੀ ਲੈ ਕੇ ਗਿਆ ਇੱਥੋਂ।
ਇਤਿਹਾਸਕਾਰਾਂ ਦਾ ਮੰਨਣਾ ਵੀ ਮੇਘਾਲਿਆ ਦੇ ਵਿੱਚੋਂ ਹੀ ਉਹ ਹਾਥੀ ਗਿਆ ਸੀ।
ਮੇਘਾਲਿਆ ਦੇ ਵਿੱਚੋਂ ਹੀ ਹਾਥੀ ਗਿਆ ਸੀ।
ਉਹਦੇ ਸੁੰਡ ਦੇ ਉੱਤੇ ਪੂੰਛ ਤੱਕ, ਪਿੱਠ ਤੋਂ ਲੈ ਕੇ ਸਾਰੀ ਚਿੱਟੀ ਧਾਰੀ ਸੀ ਉਹਦੇ, ਤੇ ਛੋਟੇ ਰੰਗ ਦਾ ਹਾਥੀ ਸੀ।
ਉਹਦੇ ਉੱਤੇ ਤੱਕ ਸਾਰੀ ਧਾਰੀ ਸੀ ਉਹਦੇ ਛੋਟੇ ਰੰਗ ਦਾ ਹਾਥੀ ਸੀ।
ਤੇ ਉਹ ਰਾਜਾ ਰਤਨ ਰਾਏ ਜੋ ਸਤਿਗੁਰੂ ਸੱਚੇ ਪਾਤਸ਼ਾਹ ਵਾਸਤੇ ਭੇਟਾਵਾਂ ਲੈ ਕੇ ਗਿਆ ਆਪਣੀ ਮਾਤਾ ਦੇ ਸਮੇਤ, ਪਿਤਾ ਉਸ ਦਾ ਅਕਾਲ ਚਲਾਣਾ ਕਰ ਗਿਆ ਸੀ।
ਰਾਜਾ ਰਤਨ ਰਾਏ ਸਤਿਗੁਰੂ ਪਾਤਸ਼ਾਹ ਜੀ ਬਾਵਾਂ ਲੈ ਕੇ ਮਾਤਾ ਦੇ ਕਰ ਗਿਆ ਸੀ।
ਵੱਡੀ ਵਾਰਤਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਫਿਰ ਉਸਨੇ ਜਦੋਂ ਬੇਨਤੀ ਕੀਤੀ, ਮਹਾਰਾਜ ਕਿਰਪਾ ਕਰੋ, ਸਾਡੇ ਵੀ ਤਰਨ ਦਾ ਕੋਈ ਸਾਧਨ ਦੱਸੋ, ਮੇਰੇ ਤੇ ਵੱਡੀ ਕਿਰਪਾ ਹੋਈ ਹੈ, ਤੁਹਾਡੇ ਪਿਤਾ ਜੀ ਨੇ ਇਹ ਨਿਸ਼ਾਨ ਮੇਰੇ ਪਿਤਾ ਨੂੰ ਲਾਇਆ ਤੇ ਮੇਰੇ ਮੱਥੇ ਤੇ ਉਕਰਿਆ ਹੋਇਆ, ਮੈਂ ਤਾਂ ਕਰਕੇ ਤੁਹਾਡੀ ਸ਼ਰਨ ਵਿੱਚ ਆ ਕੇ ਬੇਨਤੀ ਕਰਦਾ, ਮਹਾਰਾਜ ਸਾਡਾ ਵੀ ਭਲਾ ਹੋਵੇ।
ਵਾਰਤਾ ਹੈ। ਮਹਾਰਾਜ, ਸਾਧਨ ਦੱਸੋ, ਪਿਤਾ ਜੀ ਨੇ ਨਿਸ਼ਾਨ ਮੇਰੇ ਤਾਂ ਕਰਕੇ ਤੁਹਾਡੀ ਵਿੱਚ ਆ ਕੇ ਭਲਾ ਹੋਵੇ।
ਉਸ ਵੇਲੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਫਿਰ
ਉਸ ਵੇਲੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਫਿਰ
ਜੋ ਆਪਾਂ ਤੀਜੇ ਨੰਬਰ ਤੇ ਨਿਤਨੇਮ ਦੇ ਵਿੱਚ ਬਾਣੀ ਪੜ੍ਹਦੇ ਆ,
ਜੋ ਆਪਾਂ ਪੜ੍ਹਦੇ ਆ,
ਅੰਮ੍ਰਿਤ ਸਵਈਏ ਵੀ ਕਹਿੰਦੇ ਆ, ਤਵ ਪ੍ਰਸਾਦ ਸਵਈਏ, ਉਹ ਬਾਣੀ ਦਾ ਉਚਾਰਨ ਕੀਤਾ ਤੇ ਉਸ ਰਾਜੇ ਨੂੰ ਗੁਰਬਾਣੀ ਦਾ ਉਪਦੇਸ਼ ਦੇ ਕੇ ਉਸ ਨੂੰ ਤਾਰਨਾ ਕੀਤਾ।
ਸਵਈਏ, ਬਾਣੀ ਦਾ ਉਚਾਰਨ ਕੀਤਾ ਰਾਜੇ ਨੂੰ ਬਾਣੀ ਦਾ ਉਪਦੇਸ਼ ਦੇ ਕੇ ਤਾਰਨਾ ਦਾ ਇਤਿਹਾਸ।
ਇਸ ਇਲਾਕੇ ਦਾ ਇਹ ਇਤਿਹਾਸ ਧੋਬੜੀ ਸਾਹਿਬ ਸਾਰੇ ਹੀ ਤੁਸੀਂ ਬੈਠੇ ਹੋ, ਇੱਥੇ ਸਭ ਸੰਗਤਾਂ ਦਰਸ਼ਨ ਮੇਲੇ ਕਰਦੀਆਂ ਨੇ।
ਸਾਰੇ ਬੈਠੇ ਹੋ ਇੱਥੇ, ਸਭ ਸੰਗਤਾਂ ਸਤਿਗੁਰੂ ਕਿਰਪਾ ਕਰਨ।
ਸਤਿਗੁਰੂ ਜੀ ਕਿਰਪਾ ਕਰਨ। ਦਾਸਾਂ ਤੇ ਵੀ ਤਕਰੀਬਨ ਕਿਰਪਾ ਆ ਸਤਿਗੁਰੂ ਸੱਚੇ ਪਾਤਸ਼ਾਹ।
ਦਾਸਾਂ ਤੇ ਕਿਰਪਾ ਸਤਿਗੁਰੂ
ਜਿੰਨੇ ਵੀ ਗੁਰੂ ਤੇਗ ਬਹਾਦਰ ਮਹਾਰਾਜ ਦੇ ਸਥਾਨ ਨੇ, ਤਕਰੀਬਨ ਤਕਰੀਬਨ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਉਹਨਾਂ ਸਥਾਨਾਂ ਤੇ ਜਾਣ ਦੇ ਮੌਕੇ ਬਖਸ਼ਿਸ਼ ਕੀਤੇ ਆ।
ਬਹਾਦਰ ਮਹਾਰਾਜ ਤਕਰੀਬਨ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਜਾਣ ਦੇ ਮੌਕੇ ਬਖਸ਼ਿਸ਼ ਕੀਤੇ।
ਸੁਭਾਗੇ ਹਾਂ ਅਸੀਂ ਵੀ ਜੋ ਗੁਰੂ ਸਾਹਿਬ ਜੀ ਦੀਆਂ ਪਾਵਨ ਪਵਿੱਤਰ ਵਿਚਾਰਾਂ ਦੇ ਨਾਲ ਜੁੜਦੇ ਆ।
ਭਾਗੇ ਹਾਂ ਪਾਵਨ ਜੁੜਦੇ ਆ।
ਤੇ ਤਕਰੀਬਨ ਜਦੋਂ ਦਾ ਅਸੀਂ ਜੰਮੇ ਆ, ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਜਿੱਥੇ ਸਥਾਨ ਨੇ, ਘੜੂਆਂ ਨਗਰ ਹੈ, ਉੱਥੇ ਗੁਰੂ ਸਾਹਿਬ ਜੀ ਦਾ ਆਪਣਾ ਪਵਿੱਤਰ ਸਥਾਨ ਹੈ, ਜਿੱਥੇ ਟੀ ਵੀ ਠੀਕ ਹੁੰਦੀ ਹੈ, ਜਿਹਨੂੰ ਤਪਦਿਕ ਕਹਿੰਦੇ ਆ।
ਜੰਮੇ ਆ, ਮਹਾਰਾਜ ਸਥਾਨ ਨੇ, ਨਗਰ ਹੈ, ਸਾਹਿਬ ਜੀ ਦਾ ਆਪਣਾ ਸਥਾਨ ਤਪ ਕਹਿੰਦੇ ਆ।
ਫਿਰ ਸਾਡੇ ਇਲਾਕੇ ਦੇ ਵਿੱਚ, ਪਟਿਆਲੇ ਦੇ ਵਿੱਚ ਸਾਰੇ ਨੇੜੇ ਨੇੜੇ ਬਹੁਤ ਸਥਾਨ ਨੇ।
ਇਲਾਕੇ ਪਟਿਆਲੇ ਸਾਰੇ ਬਹੁਤ ਸਥਾਨ,
ਕਈ ਸਥਾਨਾਂ 'ਤੇ ਸਤਿਗੁਰੂ ਜੀ ਨੇ ਦੋ ਦੋ ਚਾਰ ਚਾਰ ਸੇਵਾ ਸਾਲ ਸੇਵਾ ਵੀ ਲਈ ਹੈ।
ਸੇਵਾ ਲਈ ਹੈ।
ਬਹੁਤ ਧੰਨਵਾਦ ਹੈ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ, ਪ੍ਰਬੰਧਕ ਕਮੇਟੀ, ਮਹਾਂਪੁਰਸ਼
ਧੰਨਵਾਦ ਹੈ ਮਹਾਂਪੁਰਸ਼।
ਗਿਆਨੀ ਗੁਰਜੀਤ ਸਿੰਘ ਜੀ, ਦੇਖੋ ਇਹ ਵੱਡੀ ਸੇਵਾ ਹੈ ਵੀ, ਤੇ ਪ੍ਰਬੰਧਕ ਵੀ ਹੋਣਾ ਤੇ ਗੁਰੂ ਸਾਹਿਬ ਦੀ ਸੇਵਾ ਵੀ ਕਰਨੀ, ਇਹ ਕਿਸੇ ਕਿਸੇ ਦੇ ਹਿੱਸੇ 'ਚ ਆਉਂਦੀ ਆ। ਨਹੀਂ ਤਕਰੀਬਨ ਪ੍ਰਬੰਧਕ ਪ੍ਰਬੰਧ ਹੀ ਸਾਂਭਦੇ ਆ, ਗੁਰੂ ਸਾਹਿਬ ਦੀ ਸੇਵਾ ਕਿਸੇ ਦੇ ਹਿੱਸੇ ਘੱਟ ਆਉਂਦੀ ਹੈ। ਸਤਿਗੁਰੂ ਜੀ ਕਿਰਪਾ ਕਰਨ, ਆਉਣ ਵਾਲਾ ਸਮਾਂ ਸੁਭਾਗਾ। ਆਪ ਜੀ ਸਰਵਣ ਕਰੋ। ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਦੇ ਪਾਵਨ ਪਵਿੱਤਰ ਸ਼ਹੀਦੀ ਜਿਹੜੇ ਸਥਾਨ ਚੱਲ ਰਹੇ ਹੈ ਸਮਾਗਮ, ਉਹਨਾਂ ਵਿੱਚ ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ, ਸਫਲਤਾਵਾਂ ਬਖਸ਼ਿਸ਼ ਕਰਨ, ਸਭ ਨੂੰ ਨਾਮਦਾਨ ਗੁਰਸਿੱਖੀ ਜੀਵਨ ਪ੍ਰਾਪਤ ਹੋਵੇ, ਆਪਣੀ ਪਰਮ ਪਿਆਰੀ ਗੁਰਸਿੱਖੀ ਦਾ ਵਰਦਾਨ ਪ੍ਰਾਪਤ ਕਰਾਓ, ਮਿਹਰ ਕਰੋ, ਸਭ ਦਾ ਭਲਾ ਲੋੜੀਏ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅਤੀ ਧੰਨਵਾਦੀ ਹਾਂ ਗਿਆਨੀ ਤਰਵਿੰਦਰ ਸਿੰਘ ਜੀ, ਜੋ ਰਾਜਪੁਰੇ ਤੋਂ ਪਹੁੰਚੇ ਹੋਏ ਹਨ ਤੇ ਇੱਥੇ ਤਕਰੀਬਨ ਵੀਹ ਦਿਨਾਂ ਤੋਂ ਬੱਚਿਆਂ ਨੂੰ ਗੁਰਮਤਿ ਗਿਆਨ ਦੀ ਸੇਵਾ ਕਰ ਰਹੇ ਹਨ, ਗੁਰਮਤਿ ਗਿਆਨ ਬਖਸ਼ ਰਹੇ ਹਨ ਅਤੇ ਪੰਜਾਬੀ ਦੀਆਂ ਕਲਾਸਾਂ ਕਰ ਰਹੇ ਹਨ। ਬੱਚੇ ਅਤੇ ਹੋਰ ਸੰਗਤਾਂ ਇਲਾਵਾ ਲਾਹਾ ਪ੍ਰਾਪਤ ਕਰ ਰਹੀਆਂ ਹਨ। ਹੁਣ ਸਾਡੇ ਵਿੱਚ ਹਨ ਗਿਆਨੀ ਜਗਰੂਪ ਸਿੰਘ ਜੀ, ਜੋ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਚ ਸ਼੍ਰੇਣੀ ਦੇ ਪ੍ਰਚਾਰਕ ਹਨ ਅਤੇ ਆਪ ਜੀ ਨੇ ਇਹਨਾਂ ਨੂੰ ਵੱਡੀਆਂ ਵੱਡੀਆਂ ਸਟੇਜਾਂ ਤੇ ਅਤੇ ਮੰਜੀ ਸਾਹਿਬ ਵਿਖੇ ਵੀ ਸਰਵਣ ਕੀਤਾ ਹੋਵੇਗਾ। ਸੋ ਸਾਡੇ ਵੱਡੇ ਭਾਗ ਹਨ ਕਿ ਗੁਰੂ ਸਾਹਿਬ ਜੀ ਦੀਆਂ ਬਖਸ਼ਿਸ਼ ਪ੍ਰਾਪਤ ਕੀਤੀਆਂ ਹੋਈਆਂ ਇਹ ਵੱਡੀਆਂ ਵੱਡੀਆਂ ਸ਼ਖਸੀਅਤਾਂ ਸਾਡੇ ਕੋਲ ਪਹੁੰਚ ਕੇ ਸਾਨੂੰ ਗੁਰੂ ਇਤਿਹਾਸ ਦੇ ਨਾਲ ਜੋੜ ਰਹੀਆਂ ਹਨ। ਸੋ ਇਹਨਾਂ ਦਾ ਸਮਾਂ ਜਿਹੜਾ ਹੈ, ਇਹ ਸੱਤ ਵੱਜ ਕੇ ਦਸ ਮਿੰਟ ਤੱਕ ਦਾ ਹੈ।